ਮਿਰਜ਼ੇ ਬੜਾ ਗੁਮਾਨ ਸੀ, ਗੁਮਾਨ ਸੀ, ਮਿਰਜ਼ੇ ਬੜਾ ਗੁਮਾਨ ਸੀ, ਸੌਂ ਗਿਆ ਜੰਡੋਰੇ ਪਾ। ਕਹਿੰਦਾ ਵੱਢ ਵੱਢ ਕਰ ਦੂੰ ਡੱਕਰੇ, ਹਾਂ ਡੱਕਰੇ, ਵੱਢ ਵੱਢ ਕਰ ਦੂੰ ਡੱਕਰੇ।
ਹੋ ਵੀਰੋ ਬਾਗੋਂ ਤੋਤਾ ਉੱਡਿਆ, ਜਿਹੜਾ ਜੰਡ ਤੇ ਬੈਠਿਆ ਆਣ, ਉਹਦੇ ਮੂੰਹ ਵਿੱਚ ਅੰਬੀ ਵੇਖ ਕੇ, ਓਏ ਉਹਦੇ ਮੂੰਹ ਵਿੱਚ ਅੰਬੀ ਵੇਖ ਕੇ ਵੀਰੋ ਸਾਹਿਬਾ ਹੋਈ ਹੈਰਾਨ। ਕਹਿੰਦੀ ਉੱਠ ਵੇ ਮਿਰਜ਼ਾ ਸੁੱਤਿਆ, ਕਹਿੰਦੀ ਉੱਠ ਵੇ ਮਿਰਜ਼ਾ ਸੁੱਤਿਆ ਵੇ ਤੂੰ ਚੱਕ ਲੈ ਤੀਰ ਕਮਾਨ। ਜੱਟ ਤਾਂ ਉੱਠਿਆ ਨਾਲ ਕਰੋਧ ਦੇ, ਹੋ ਜੱਟ ਤਾਂ ਉੱਠਿਆ ਨਾਲ ਕਰੋਧ ਦੇ ਵੀਰੋ ਚੱਕਿਆ ਤੀਰ ਕਮਾਨ, ਕਾਨੀ ਮਾਰੀ ਨੁਕਰਾਂ ਜੋੜ ਕੇ।
ਮਾਂ ਮੇਰੀ ਮੈਨੂੰ ਚਰਖਾ ਦਿੱਤਾ, ਵਿੱਚ ਚਰਖੇ ਦੇ ਮੇਖਾਂ ਵਾਂ। ਮਾਂ ਰਾਣੀ ਮੈਨੂੰ ਯਾਦ ਪਈ ਆਵੇ ਜਦ ਚਰਖੇ ਵੱਲ ਵੇਖਾਂ, ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ।
ਸਾਡੇ ਪੰਜਾਬ ਦੇ ਵਿੱਚ ਇੰਨਾ ਟੈਲੈਂਟ ਛੁਪਿਆ ਹੋਇਆ ਹੈ ਜੋ ਕਿ ਅ, ਸਾਨੂੰ ਇਸ ਪਲੇਟਫਾਰਮ ਤੇ ਆ ਕੇ ਦੇਖਣ ਨੂੰ ਮਿਲਦਾ।
ਵੱਖ-ਵੱਖ ਕਾਲਜਾਂ ਤੋਂ ਇੱਥੇ ਗੁਰੂ ਨਾਨਕ ਖਾਲਸਾ ਕਾਲਜ ਦੇ ਵਿੱਚ ਆਏ ਨੇ ਤੇ ਬਹੁਤ ਹੀ ਮਿਹਨਤ ਦੇ ਨਾਲ ਬਹੁਤ ਹੀ ਅੱਛੀ ਪਰਫਾਰਮੈਂਸ ਦੇ ਰਹੇ ਨੇ ਤੇ ਉਮੀਦ ਹੈ ਵੀ ਕਿਸੇ ਨਾ ਕਿਸੇ ਪੋਜੀਸ਼ਨ 'ਚ ਜ਼ਰੂਰ ਆਉਣਗੇ।
ਅੱਜ ਦੇ ਟਾਈਮ ਤੇ ਬਹੁਤ ਜ਼ਿਆਦਾ ਕਲੀਨ ਗਾਣ ਵਾਲੇ ਬੱਚੇ ਅੱਜ ਇੱਥੇ ਆਏ ਨੇ, ਜਿਹਨਾਂ ਦੀ ਆਵਾਜ਼ ਬਹੁਤ ਹੀ ਪਿਆਰੀ ਹੈ।
ਅਹ ਸਭ ਤੋਂ ਪਹਿਲਾਂ ਮੈਂ ਇਸ ਕਾਲਜ ਨੂੰ ਵਧਾਈ ਦਿੰਦਾ ਕਿ ਇਹੋ ਜਿਹੇ ਯੂਥ ਫੈਸਟੀਵਲ ਕਰਵਾ ਰਹੇ ਨੇ, ਕਿਉਂਕਿ ਬੱਚਿਆਂ ਦਾ ਟੈਲੈਂਟ ਇਹਨਾਂ ਸਟੇਜਾਂ ਰਾਹੀਂ ਬਾਹਰ ਆਉਂਦਾ ਤਾਂ ਵੱਡੇ ਵੱਡੇ ਫਨਕਾਰ ਬਣਦੇ ਨੇ, ਸਟੇਜਾਂ ਤੋਂ ਵੱਡੇ ਵੱਡੇ ਫਨਕਾਰ ਕਲਾ ਪੈਦਾ ਹੁੰਦੇ ਨੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live. ਦੋਸਤੋ, ਅਗਰ ਗੱਲ ਕਰੀਏ ਗੁਰੂ ਨਾਨਕ ਖਾਲਸਾ ਕਾਲਜ ਗੁੱਜਰ ਖਾਨ ਕੈਂਪਸ ਦੀ ਤਾਂ ਤੁਹਾਨੂੰ ਦੱਸਦਾ ਕਿ ਇੱਥੇ ਇੰਟਰ ਕਾਲਜ ਕੰਪੀਟੀਸ਼ਨ ਚੱਲ ਰਿਹਾ ਹੈਗਾ। ਤਾਂ ਸਾਡੇ ਨਾਲ ਗੱਲ ਕਰਨ ਮੌਜੂਦ ਨੇ ਕੁਝ ਟੀਚਰਸ ਜੋ ਕਿ ਸਪੈਸ਼ਲੀ ਲੁਧਿਆਣੇ ਤੋਂ ਬਾਹਰੋਂ ਆਏ ਨੇ, ਤਾਂ ਉਹ ਫਿਰ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, hello everyone, I'm Nazima from G N N College.
ਕਿੱਥੋਂ ਆਏ ਹੋ ਤੁਸੀਂ?
I'm from Machhiwara ਔਰ I'm doing job in Doraha College. Yeah.
ਕਿੱਦਾਂ ਲੱਗ ਰਿਹਾ ਕਿ ਅ, ਜਿਹੜਾ ਤੁ- ਅਗਰ ਇੰਟਰ ਕਾਲਜ ਕੰਪੀਟੀਸ਼ਨ ਦੀ ਗੱਲ ਕਰੀਏ, ਕਿੱਦਾਂ ਟੈਲੈਂਟ ਬੱਚਿਆਂ ਦਾ ਦੇਖਣ ਨੂੰ ਮਿਲ ਰਿਹਾ?
ਯਾ, ਬਹੁਤ ਸਾਰਾ ਟੈਲੈਂਟ ਬੱਚਿਆਂ 'ਚ ਦੇਖਣ ਨੂੰ ਮਿਲ ਰਿਹਾ ਕਿ ਸਾਡੇ ਪੰਜਾਬ ਦੇ ਵਿੱਚ ਇੰਨਾ ਟੈਲੈਂਟ ਛੁਪਿਆ ਹੋਇਆ ਹੈ ਜੋ ਕਿ ਅ, ਸਾਨੂੰ ਇਸ ਪਲੇਟਫਾਰਮ ਤੇ ਆ ਕੇ ਦੇਖਣ ਨੂੰ ਮਿਲਦਾ and I'm feeling very nice. ਸਾਨੂੰ ਪੰਜਾਬ ਦੇ ਇੱਕਦਮ ਪ੍ਰਾਊਡ ਫੀਲ ਹੁੰਦਾ। ਯਾ।
ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਵੀ ਬਸ ਬਹੁਤ ਅੱਛਾ ਚੱਲ ਰਿਹਾ ਬੱਚਿਆਂ ਦਾ, ਜੋ ਆਪਣੇ ਜਿੰਨੇ ਬੱਚੇ ਜੋ ਸਟੂਡੈਂਟਸ ਵੱਖ-ਵੱਖ ਕਾਲਜਾਂ ਤੋਂ ਇੱਥੇ ਗੁਰੂ ਨਾਨਕ ਖਾਲਸਾ ਕਾਲਜ ਦੇ ਵਿੱਚ ਆਏ ਨੇ ਤੇ ਬਹੁਤ ਹੀ ਮਿਹਨਤ ਦੇ ਨਾਲ ਬਹੁਤ ਹੀ ਅੱਛੀ ਪਰਫਾਰਮੈਂਸ ਦੇ ਰਹੇ ਨੇ ਤੇ ਉਮੀਦ ਹੈ ਵੀ ਕਿਸੇ ਨਾ ਕਿਸੇ ਪੋਜੀਸ਼ਨ 'ਚ ਜ਼ਰੂਰ ਆਉਣਗੇ ਤੇ ਉਹਨਾਂ ਲਈ ਬੈਸਟ ਆਫ ਲੱਕ।
ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਦਿਵਾਂਸ਼ੂ ਹੈ ਜੀ, ਮੈਂ ਜੀਪੀਸੀ ਗੋਬਿੰਦਗੜ੍ਹ ਪਬਲਿਕ ਕਾਲਜ ਤੋਂ ਆਇਆ ਜੀ ਤੇ ਫੋਕ Song ਦੇ ਅੰਦਰ ਮੈਂ ਪਾਰਟਿਸਿਪੇਟ ਕਰ ਰਿਹਾ ਜੀ ਆਪਣੇ ਇਹਦੇ।
ਜੀ। ਤੇ ਕਿੱਦਾਂ ਲੱਗਿਆ ਪੂਰਾ ਅੱਜ ਇੰਟਰ ਕਾਲਜ ਕੰਪੀਟੀਸ਼ਨ ਤੇ ਚੱਲ ਰਿਹਾ?
ਬਹੁਤ ਵਧੀਆ, ਬਹੁਤ ਵਧੀਆ ਹੈਗਾ। ਬੱਚੇ ਬਹੁਤ ਹੀ ਜ਼ਿਆਦਾ ਟੈਲੈਂਟਡ ਨੇ। ਅੱਜ ਦੇ ਟਾਈਮ ਤੇ ਬਹੁਤ ਜ਼ਿਆਦਾ ਕਲੀਨ ਗਾਣ ਵਾਲੇ ਬੱਚੇ ਅੱਜ ਇੱਥੇ ਆਏ ਨੇ, ਜਿਹਨਾਂ ਦੀ ਆਵਾਜ਼ ਬਹੁਤ ਹੀ ਪਿਆਰੀ ਹੈ। ਤੇ ਮੈਂ ਵੀ ਸਤਿਗੁਰ ਨੂੰ ਕਹਿੰਦਾ ਕਿ ਬਾਈ ਮੇਰੀ ਵਧੀਆ ਆ ਜੇ, ਸਤਿਗੁਰ ਕਿਰਪਾ ਕਰਨ, ਮੇਰਾ ਵੀ ਵਧੀਆ ਗਾਇਆ ਜਾਵੇ।
ਅੱਛਾ, ਕਿੱਥੋਂ ਕਿੱਥੋਂ ਆਏ ਹੋਏ ਨੇ ਅੰਦਰ ਸਟੂਡੈਂਟਸ, ਕਿਹੜੇ ਕਿਹੜੇ ਏਰੀਆ ਤੋਂ ਆਏ ਹੋਏ ਆ, ਪਤਾ ਕੁਛ?
ਅਲੱਗ-ਅਲੱਗ ਏਰੀਆ ਜੀ, Ludhiana ਹੈਗਾ ਆਪਣਾ, ਅਮਲੋਹ ਸਾਈਡ, ਇੱਦਾਂ ਹੀ ਸਾਈਡ ਹੋ ਗਈ, ਖੰਨੇ, ਜਿਵੇਂ ਆਪਾਂ ਖੰਨੇ ਤੋਂ ਆਏ ਹਾਂ, ਇੱਦਾਂ ਅਲੱਗ-ਅਲੱਗ ਕਈ ਥਾਂ ਤੋਂ ਆਏ ਨੇ ਜੀ।
ਠੀਕ ਹੈ, ਕੀ ਕਹਿਣਾ ਚਾਹੋਗੇ ਸਟੂਡੈਂਟ ਇਸ ਮੌਕੇ ਤੇ?
ਸਟੂਡੈਂਟਸ ਨੂੰ ਇਹ ਕਹੂੰਗਾ ਕਿ ਯੂਥ ਫੈਸਟੀਵਲ ਇੱਕ ਬਹੁਤ ਵਧੀਆ ਇੱਕ ਬਹੁਤ ਵਧੀਆ ਜ਼ਰੀਆ ਹੈ। ਇੱਦਾਂ ਦੇ ਕੰਪੀਟੀਸ਼ਨਸ ਬੱਚੇ ਨੂੰ ਅੱਗੇ ਲੈ ਕੇ ਆਉਂਦੇ ਨੇ, ਉਹਨਾਂ ਦਾ ਕੌਨਫੀਡੈਂਸ ਖੋਲ੍ਹਦੇ ਨੇ ਕਿ ਉਹ ਲੋਕਾਂ ਮੂਹਰੇ ਆਪਣੇ ਵਿਚਾਰ ਪੇਸ਼ ਕਰ ਸਕਣ।
ਮਿਰਜ਼ੇ ਬੜਾ ਗੁਮਾਨ ਸੀ, ਗੁਮਾਨ ਸੀ, ਮਿਰਜ਼ੇ ਬੜਾ ਗੁਮਾਨ ਸੀ, ਸੌਂ ਗਿਆ ਜੰਡੋਰੇ ਪਾ। ਕਹਿੰਦਾ ਵੱਢ ਵੱਢ ਕਰ ਦੂੰ ਡੱਕਰੇ, ਹਾਂ ਡੱਕਰੇ, ਵੱਢ ਵੱਢ ਕਰ ਦੂੰ ਡੱਕਰੇ, ਨਾਲੇ ਦਿਉਂਗਾ ਖੂਰ ਖਪਾ। ਮੈਨੂੰ ਝੱਟ ਕੁ ਟੌਂਕਾ ਲਾਣ ਦੇ, ਨੀ ਨਾ ਸੁੱਤੇ ਨੂੰ ਜਗਾ, ਨੀ ਨਾ ਸੁੱਤੇ ਨੂੰ ਜਗਾ।
ਸੋਨਾਲੀ, ਮੈਂ ਗੁਰੂ ਨਾਨਕ ਖਾਲਸਾ ਕਾਲਜ ਗੁੱਜਰ ਖਾਨ ਕੈਂਪਸ ਮਾਡਲ ਟਾਊਨ ਦੀ ਹੈੱਡ ਗਰਲ ਹਾਂ ਅਤੇ ਇੱਥੇ ਜਿਹੜਾ ਨਾਈਨਥ ਇੰਟਰ ਕਾਲਜ ਹੋ ਰਿਹਾ, ਇਹ ਬਹੁਤ ਹੀ ਵਧੀਆ ਹੋ ਰਿਹਾ ਅਤੇ ਇੱਥੇ ਸਾਨੂੰ ਬਹੁਤ ਹੀ ਕੁਝ ਸਿੱਖਣ ਨੂੰ ਮਿਲ ਰਿਹਾ। ਇੱਥੇ ਬਹੁਤ ਸਾਰੇ ਕਾਲਜਸ ਆਏ ਨੇ, ਗੌਰਮੈਂਟ ਕਾਲਜ, ਔਰਬਿੰਦੋ ਕਾਲਜ, ਹੋਰ ਵੀ ਬਹੁਤ ਸਾਰੇ ਕਾਲਜਸ ਆਏ ਨੇ ਅਤੇ ਬਹੁਤ ਸਾਰੀ ਐਕਟੀਵਿਟੀਜ਼ ਹੋ ਰਹੀਆਂ, ਜਿਨ੍ਹਾਂ ਨੂੰ ਦੇਖ ਕੇ ਸਾਨੂੰ ਬਹੁਤ ਹੀ ਚਾਅ ਚੜ੍ਹ ਰਿਹਾ।
ਸਵੇਰ ਦਾ ਕੰਪੀਟੀਸ਼ਨ ਹੈ, ਕੀ ਕੀ ਐਕਟੀਵਿਟੀਜ਼ ਚੱਲੀ ਤੁਹਾਡੇ ਕਾਲਜ ਵਿੱਚ?
ਸਰ, ਇੱਥੇ ਮਹਿੰਦੀ ਹੋ ਰਹੀ ਹੈ, ਠੀਕ ਹੈ, ਅਤੇ ਇੱਥੇ ਸੂਫੀ ਸੌਂਗਸ ਹੋ ਰਹੇ ਨੇ ਹੁਣ ਅਤੇ ਪਹਿਲਾਂ ਪੋਇਟੀਕਲ ਹੋਇਆ, ਐਲੋਕਿਊਸ਼ਨ ਹੋ ਰਿਹਾ ਅਤੇ ਬਹੁਤ ਸਾਰੇ ਹੋਰ ਵੀ ਐਕਟੀਵਿਟੀਜ਼, ਪੋਟ ਪੇਂਟਿੰਗ ਅਤੇ ਫਾਈਨ ਆਰਟਸ ਦੀਆਂ ਵੀ ਬਹੁਤ ਸਾਰੀਆਂ ਐਕਟੀਵਿਟੀਜ਼ ਹੋਰ ਵੀ ਹੋਈਆਂ ਨੇ।
ਠੀਕ।
ਮੇਰਾ ਇੰਡਸਟਰੀਅਲ ਨੇਮ ਐਰੀ ਹੈ ਜੀ, ਕਾਲਜ ਨੇਮ ਰੋਹਿਤ ਹੈ ਜੀ।
ਕਿੱਥੋਂ ਆਏ, ਕਿਹੜੇ ਕਾਲਜ ਦਾ ਨਾਮ ਸਟਾਰਟ ਸਟੂਡੈਂਟ ਹੋ ਤੁਸੀਂ?
ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹਾ ਜੀ।
ਦੋਰਾਹੇ ਤੋਂ ਆਏ ਹੋ, ਠੀਕ ਹੈ। ਅ, ਕਿੱਦਾਂ ਦੀ ਜਿਵੇਂ ਆਪਣਾ ਨਾਈਨਥ ਇੰਟਰ ਕਾਲਜ ਕੰਪੀਟੀਸ਼ਨ ਅੱਜ ਚੱਲ ਰਿਹਾ ਲੁਧਿਆਣੇ 'ਚ, ਅ, ਤੁਸੀਂ ਇੱਥੇ ਕੀ ਪਰਫਾਰਮ ਕੀਤਾ ਆ ਕੇ?
ਮੈਂ ਜੀ ਅੱਜ ਪਰਫਾਰਮ ਕੀਤਾ ਜੀ, ਮੇਰੇ ਸਰ ਸਦਕਾ ਜੀ ਮੈਂ ਫੋਕ Song perform ਕੀਤਾ ਜੀ ਅੱਜ।
ਠੀਕ ਹੈ ਸਰ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਅਹ ਸਭ ਤੋਂ ਪਹਿਲਾਂ ਮੈਂ ਇਸ ਕਾਲਜ ਨੂੰ ਵਧਾਈ ਦਿੰਦਾ ਕਿ ਇਹੋ ਜਿਹੇ ਯੂਥ ਫੈਸਟੀਵਲ ਕਰਵਾ ਰਹੇ ਨੇ, ਕਿਉਂਕਿ ਬੱਚਿਆਂ ਦਾ ਟੈਲੈਂਟ ਇਹਨਾਂ ਸਟੇਜਾਂ ਰਾਹੀਂ ਬਾਹਰ ਆਉਂਦਾ ਤਾਂ ਵੱਡੇ ਵੱਡੇ ਫਨਕਾਰ ਬਣਦੇ ਨੇ, ਸਟੇਜਾਂ ਤੋਂ ਵੱਡੇ ਵੱਡੇ ਫਨਕਾਰ ਕਲਾ ਪੈਦਾ ਹੁੰਦੇ ਨੇ। ਸੋ ਇਹੋ ਜਿਹੇ ਯੂਥ ਫੈਸਟੀਵਲ ਹੋਣੇ ਚਾਹੀਦੇ ਆ ਔਰ ਤੁਸੀਂ ਤੁਹਾਡਾ ਵੀ thanks ਕਿ
ਕਿੱਦਾਂ ਦਾ ਲੱਗਿਆ ਅੰਦਰ ਸਾਰੇ ਕੰਪੀਟੀਸ਼ਨ?
ਕੰਪੀਟੀਸ਼ਨ ਬਹੁਤ ਹਾਰਡ ਆ, ਕਿਉਂਕਿ ਅੱਗੇ ਤਾਂ ਇੱਕ ਏ ਜ਼ੋਨ ਹੁੰਦਾ ਸੀ, ਹੁਣ ਏ ਬੀ ਜ਼ੋਨ ਤੋਂ ਆਲੇ ਦੁਆਲੇ ਸਾਰੇ ਕਾਲਜ ਆਏ ਨੇ। ਕੰਪੀਟੀਸ਼ਨ ਬਹੁਤ ਹਾਰਡ ਆ ਔਰ ਬਹੁਤ ਵਧੀਆ ਹੈ ਕੰਪੀਟੀਸ਼ਨ।
ਠੀਕ ਹੈ, ਹਾਂਜੀ, ਕੀ ਸੁਣਾਓਗੇ ਇਸ ਮੌਕੇ ਤੇ ਦਰਸ਼ਕਾਂ ਤੁਸੀਂ?
ਮੈਂ ਜੀ ਜੋ ਪੇਸ਼ ਕੀਤਾ ਸਟੇਜ ਤੇ, ਉਹੀ ਪੇਸ਼ ਕਰ ਦੇਣਾ। ਹੋ ਵੀਰੋ ਬਾਗੋਂ ਤੋਤਾ ਉੱਡਿਆ ਜਿਹੜਾ ਜੰਡ ਤੇ ਬੈਠਿਆ ਆਣ, ਉਹਦੇ ਮੂੰਹ ਵਿੱਚ ਅੰਬੀ ਵੇਖ ਕੇ, ਓਏ ਉਹਦੇ ਮੂੰਹ ਵਿੱਚ ਅੰਬੀ ਵੇਖ ਕੇ ਵੀਰੋ ਸਾਹਿਬਾ ਹੋਈ ਹੈਰਾਨ। ਕਹਿੰਦੀ ਉੱਠ ਵੇ ਮਿਰਜ਼ਾ ਸੁੱਤਿਆ, ਕਹਿੰਦੀ ਉੱਠ ਵੇ ਮਿਰਜ਼ਾ ਸੁੱਤਿਆ ਵੇ ਤੂੰ ਚੱਕ ਲੈ ਤੀਰ ਕਮਾਨ। ਜੱਟ ਤਾਂ ਉੱਠਿਆ ਨਾਲ ਕਰੋਧ ਦੇ, ਹੋ ਜੱਟ ਤਾਂ ਉੱਠਿਆ ਨਾਲ ਕਰੋਧ ਦੇ ਵੀਰੋ ਚੱਕਿਆ ਤੀਰ ਕਮਾਨ, ਕਾਨੀ ਮਾਰੀ ਨੁਕਰਾਂ ਜੋੜ ਕੇ। ਹੋ।
ਕਿੱਦਾਂ ਲੱਗ ਰਿਹਾ ਤੁਸੀਂ ਅੱਜ ਨਾਈਨਥ ਇੰਟਰ ਕਾਲਜ ਕੰਪੀਟੀਸ਼ਨ ਹੋ ਰਿਹਾ ਹੈ, ਕੀ ਕੀ ਐਕਟੀਵਿਟੀਜ਼ ਚੱਲ ਰਹੀਆਂ?
ਸਾਨੂੰ ਬਹੁਤ ਮਜ਼ਾ ਆ ਰਿਹਾ। ਅਸੀਂ ਆਪਣੇ ਕਾਲਜ ਵੱਲੋਂ ਆਏ ਹਾਂ। ਅਸੀਂ ਇੱਥੇ ਅੱਜ ਇੱਥੇ ਮਤਲਬ ਅਸੀਂ ਆਪਣਾ ਫੋਕ Song ਲੈ ਕੇ ਆਏ ਸੀ, ਜੋ ਸਾਡਾ ਹੋ ਚੁੱਕਾ, ਬਹੁਤ ਵਧੀਆ ਹੋਇਆ ਤੇ ਸਾਨੂੰ ਬਹੁਤ ਮਜ਼ਾ ਆ ਰਿਹਾ ਹੈ।
ਤੁਹਾਨੂੰ ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਸਾਨੂੰ ਵੀ ਇੱਥੇ। ਇੱਥੇ ਵੱਖ-ਵੱਖ ਮੀਨਸ ਕਾਲਜਸ ਤੋਂ ਬੱਚੇ ਆਏ ਨੇ, ਆਪਣੀ ਆਪਣੀ ਪੇਸ਼ਕਾਰੀਆਂ ਦੇ ਰਹੇ ਨੇ, ਤਾਂ ਬਹੁਤ ਹੀ ਵਧੀਆ ਲੱਗ ਰਿਹਾ। ਅਸੀਂ ਵੀ ਹੁਣੇ ਲੋਕ ਗੀਤ ਗਾ ਕੇ ਆਏ ਹਾਂ, ਸੋ ਫੀਲਿੰਗ ਬਲੈਸਡ ਬਹੁਤ। ਹਾਂਜੀ।
ਸਾਡੇ ਦਰਸ਼ਕਾਂ ਨੂੰ ਕੀ ਸੁਣਾਓਗੇ ਇਸ ਮੌਕੇ ਤੇ?
ਮੈਂ ਕਿਸੇ ਮੈਂ ਸੁਣਾਨੀ ਹਾਂ।
ਮੈਂ ਸੁਣਾਨੀ ਹਾਂ। ਮਾਂ ਮੇਰੀ ਮੈਨੂੰ ਚਰਖਾ ਦਿੱਤਾ, ਵਿੱਚ ਚਰਖੇ ਦੇ ਮੇਖਾਂ। ਮਾਂ ਮੇਰੀ ਮੈਨੂੰ ਚਰਖਾ ਦਿੱਤਾ, ਵਿੱਚ ਚਰਖੇ ਦੇ ਮੇਖਾਂ। ਮਹਾਰਾਣੀ ਮੈਨੂੰ ਯਾਦ ਪਈ ਆਵੇ ਜਦ ਚਰਖੇ ਵੱਲ ਵੇਖਾਂ, ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਨੀ ਮੈਂ ਕਤਾਂ ਪ੍ਰੀਤਾਂ ਨਾਲ, ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। Thank you.
ਕਿੱਦਾਂ ਲੱਗ ਰਿਹਾ ਅੱਜ ਨਾਈਨਥ ਇੰਟਰ ਕਾਲਜ ਕੰਪੀਟੀਸ਼ਨ ਤੁਹਾਡੇ ਕਾਲਜ ਹੋ ਰਿਹਾ?
ਬਹੁਤ ਵਧੀਆ ਲੱਗ ਰਿਹਾ ਸੀ, ਬਹੁਤ tough competition C and creativity coffee ਸੀ।
ਤੁਸੀਂ ਕੀ ਕੀ ਦੇਖਿਆ ਇਸ ਕ੍ਰੀਏਟੀਵਿਟੀ ਦੇ ਇੱਥੇ?
ਅਸੀਂ ਨਵੇਂ ਨਵੇਂ ਆਈਡੀਆਜ਼ ਦੇਖੇ ਬੱਚਿਆਂ ਦੇ, ਨਵੀਂ ਨਵੀਂ ਟੈਕਨੀਕਸ ਦੇਖੀਆਂ, ਅਲੱਗ ਅਲੱਗ ਮੀਡੀਅਮ ਵਿੱਚ ਬੱਚਿਆਂ ਨੇ ਕੰਮ ਕੀਤਾ ਸੀ। ਬਹੁਤ ਵਧੀਆ ਕੰਮ ਸੀਗਾ ਸਾਰਿਆਂ।
ਤੁਹਾਨੂੰ ਕਿੱਦਾਂ ਲੱਗਿਆ ਆਲ ਓਵਰ ਸਾਰਾ ਫੰਕਸ਼ਨ?
ਆਲ ਓਵਰ ਬਹੁਤ ਅੱਛਾ ਸੀ ਸਾਰਾ ਫੰਕਸ਼ਨ। ਮਤਲਬ ਹਰ ਬੱਚੇ ਨੇ, ਜੇ ਆਪਾਂ ਸਿਰਫ ਫਾਈਨ ਆਰਟਸ ਦੀ ਗੱਲ ਕਰੀਏ ਤਾਂ ਹਰ ਬੱਚੇ ਨੇ ਆਪਣੀ ਕ੍ਰੀਏਟੀਵਿਟੀ ਬਹੁਤ ਅੱਛੇ ਤਰੀਕੇ ਨਾਲ ਦਿਖਾਈ। ਸਭ ਨੇ ਅਪ- ਆਪਣਾ ਅੰਦਰ ਜੋ ਉਹਨਾਂ ਦੇ ਸੀਗਾ, ਉਹ ਸਭ ਕੁਝ ਉਹਨਾਂ ਨੇ ਦੱਸਿਆ, ਕਿਵੇਂ ਟੈਕਨੀਕਸ ਯੂਜ਼ ਕਰਦੇ ਐਂਡ ਸਭ ਅੱਛਾ ਸੀ ਕੰਪੀਟੀਸ਼ਨ, ਹਾਰਡ we C. Thank you.
ਸੋ ਦੋਸਤੋ ਜੀ, ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਇਹ ਸੀ ਪੇਸ਼ਕਾਰੀ ਅੱਜ Ludhiana ਸ਼ਹਿਰ ਦੇ ਗੁਰੂ ਨਾਨਕ ਖਾਲਸਾ ਕਾਲਜ ਫॉर ਵੂਮੈਨਸ ਦੀ, ਜਿੱਥੇ ਕਿ ਅੱਜ ਇੰਟਰ ਕਾਲਜ ਕੰਪੀਟੀਸ਼ਨ ਚੱਲ ਰਿਹਾ ਸੀਗਾ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ, ਜੁੜੇ ਰਹੋ Ludhiana Live.